ਤੇਗ ਬਹਾਦਰ ਸਾਹਿਬ ਜੀ ਦੀ ਸ਼ਹਾਦਤ ਨੂੰ ਕੋਟੀ ਕੋਟੀ ਪ੍ਰਣਾਮ। ਜ਼ਿਆਦਾ ਸਮਾਂ ਨਹੀਂ ਲੈਣਾ। ਅੱਜ ਦੀ ਸ਼ਹਾਦਤ ਤੋਂ ਸਾਨੂੰ ਅੱਜ ਸਿਰਫ ਇਹੀ ਪ੍ਰੇਰਨਾ ਲੈਣੀ ਚਾਹੀਦੀ ਹੈ ਕਿ ਸਾਨੂੰ ਸਾਡੇ ਗੁਰੂਆਂ ਨੇ ਤਿੰਨ ਸੌ ਪੰਜਾਹ ਸਾਲ ਪਹਿਲਾਂ ਕਿਸੇ ਹੋਰ ਧਰਮ, ਸਨਾਤਨ ਧਰਮ ਜਾਂ ਹਿੰਦੂ ਧਰਮ ਕਹਿ ਲਓ, ਉਹਦੇ ਵਾਸਤੇ ਆਪਣੇ ਪ੍ਰਾਣ ਨਿਛਾਵਰ ਕਰ ਦਿੱਤੇ, ਪਰ ਅੱਜ ਅਸੀਂ ਕਿਸੇ ਹੋਰ ਪਾਸੇ ਚੱਲ ਪਏ ਹਾਂ। ਸਾਨੂੰ ਉਹ ਸਾਰੀਆਂ ਜਿਹੜੀ ਸਾਡੇ ਮਨਾਂ ਦੇ ਅੰਦਰ ਕੁੜੱਤਣ ਆ, ਸਾਡੇ ਆਪਸੀ ਵੈਰ ਵਿਰੋਧ ਆ, ਕਿਉਂਕਿ ਉਦੋਂ ਵੀ ਸਮਾਂ ਸੀ ਕਿ ਅਸੀਂ ਛੋਟੇ-ਛੋਟੇ ਰਾਜਿਆਂ ਦੇ ਵਿੱਚ, ਛੋਟੀਆਂ-ਛੋਟੀਆਂ ਸਟੇਟਾਂ ਦੇ ਵਿੱਚ ਵੰਡੇ ਹੋਏ ਸੀ ਤੇ ਮੁਗਲਾਂ ਨੂੰ ਸਮਾਂ ਮਿਲਿਆ ਸਾਡੇ ਉੱਪਰ ਰਾਜ ਕਰਨ ਦਾ। ਅੱਜ ਅਸੀਂ ਛੋਟੇ-ਛੋਟੇ ਧਰਮਾਂ ਜਾਂ ਉਹਨਾਂ ਲੋਕਾਂ ਦੀ ਰਾਜਨੀਤੀ ਦਾ ਸ਼ਿਕਾਰ ਹੁੰਦੇ ਜਾ ਰਹੇ ਹਾਂ ਜਿਹੜੇ ਸਾਨੂੰ ਲੜਾ ਕੇ ਆਪਸ ਵਿੱਚ ਇੱਥੇ ਰਾਜ ਕਰਨਾ ਚਾਹੁੰਦੇ ਆ। ਪਰ ਸਾਨੂੰ ਸਾਡੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਸ਼ਹਾਦਤ ਤੋਂ ਇਹੀ ਪ੍ਰੇਰਨਾ ਲੈਣੀ ਚਾਹੀਦੀ ਆ ਕਿ ਅਸੀਂ ਸਾਰੇ ਇੱਕ ਹਾਂ, ਕਿਉਂਕਿ ਉਹਨਾਂ ਦੀ ਸ਼ਹਾਦਤ ਦੇ ਨਾਲ ਹੀ ਅਸੀਂ ਅੱਜ ਇੱਥੇ ਇਕੱਠੇ ਬੈਠੇ ਹਾਂ, ਅਸੀਂ ਆਨੰਦ ਮਾਣ ਰਹੇ ਹਾਂ। ਅਸੀਂ ਆਪਣੇ ਧਰਮਾਂ ਦਾ, ਆਪਣੀ ਜ਼ਿੰਦਗੀ ਦਾ ਆਨੰਦ ਜੇ ਅਸੀਂ ਮਾਣ ਰਹੇ ਹਾਂ ਤੇ ਉਹਨਾਂ ਦੀ ਸ਼ਹਾਦਤ ਦੀ ਬਦੌਲਤ ਹੀ ਮਾਣ ਰਹੇ ਹਾਂ। ਹਮੇਸ਼ਾ ਹੀ ਸਾਡੇ ਪਰਮ ਪੂਜਯ ਗੁਰਦੇਵ ਬਾਪ ਜੀ ਮਹਾਰਾਜ ਜੀ ਜਦੋਂ ਵੀ ਜਿੱਥੇ ਵੀ ਉਹਨਾਂ ਦੀ ਕਥਾ ਹੁੰਦੀ, ਚਾਹੇ ਉਹ ਦੇਸ਼ ਵਿੱਚ ਹੋਵੇ, ਚਾਹੇ ਉਹ ਵਿਦੇਸ਼ ਦੇ ਵਿੱਚ ਹੋਵੇ, ਉਹ ਵੀ ਇਹੀ ਗੱਲ ਕਹਿੰਦੇ ਆ ਕਿ ਅੱਜ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ, ਬਾਬਾ ਜੀ ਨੇ ਦੱਸਿਆ ਕਿ ਇਹ ਤਿਲਕ ਵੀ ਨਜ਼ਰ ਨਹੀਂ ਸੀ ਆਉਣੇ, ਇਹ ਮੰਦਰ ਵੀ ਨਜ਼ਰ ਨਹੀਂ ਸੀ ਆਉਣੇ, ਤੇ ਹੋ ਸਕਦਾ ਅਸੀਂ ਵੀ ਨਾ ਨਜ਼ਰ ਆਉਂਦੇ। ਇਹ ਉਹਨਾਂ ਦੀ ਸ਼ਹਾਦਤ ਦਾ ਕਰਕੇ ਹੋਏ ਆ। ਤੇ ਸਾਨੂੰ ਅੱਜ ਆਪਸੀ ਪਿਆਰ, ਆਪਸੀ ਤੰਦਾਂ ਨੂੰ ਹੋਰ ਮਜ਼ਬੂਤ ਕਰਨ ਦੀ ਜ਼ਰੂਰਤ ਹੈ। ਅਸੀਂ ਨੌ ਮਾਸ ਹਾਂ, ਅਸੀਂ ਇਕੱਠੇ ਰਹਿਣਾ। ਮੈਂ ਬਾਬਾ ਜੀ ਵੱਲੋਂ ਜਦੋਂ ਅੱਜ ਤੋਂ ਕਾਫੀ ਸਮਾਂ ਪਹਿਲਾਂ ਇਹਨਾਂ ਦੇ ਘਰ ਪਾਠ ਸੀ, ਮੈਂ ਰਾਮਲੀਲਾ ਦੇ ਵੀ ਉਹ ਗੱਲ ਸੁਣਾਈ ਸੀ ਕਿ ਜਦੋਂ ਅਸੀਂ ਪਰਸਨਲੀ ਆਪਣੇ ਘਰਾਂ ਦੇ ਵਿੱਚ ਕੋਈ ਪ੍ਰੋਗਰਾਮ ਕਰਦੇ ਹਾਂ, ਚਲੋ ਇੱਥੇ ਸਾਰੇ ਸੱਜਣ ਆਪਣੇ ਨੇ, ਫੋਰ ਐਗਜ਼ਾਮਪਲ ਬਿੱਲਾ ਭਾਜੀ ਜਾਂ ਚੰਦੀ ਸਾਹਿਬ ਆਪਣੇ ਘਰ ਕੋਈ ਪਾਠ ਕਰਾਉਂਦੇ ਆ ਜਾਂ ਅਸੀਂ ਆਪਣੇ ਘਰਾਂ 'ਚ ਕਰਾਉਂਦੇ, ਤੇ ਅਸੀਂ ਘਰਾਂ ਦੇ ਵਿੱਚ ਇੱਕ ਦੂਜੇ ਨੂੰ ਸੱਦਾ ਦੇ ਦਿੰਦੇ ਆ। ਜਦੋਂ ਸਾਡੀ ਵਾਰੀ ਮੰਦਰਾਂ, ਗੁਰਦੁਆਰਿਆਂ ਦੇ ਜਾਂ ਧਾਰਮਿਕ ਪ੍ਰੋਗਰਾਮਾਂ ਦੀ ਹੁੰਦੀ ਆ, ਉਦੋਂ ਅਸੀਂ ਐਵੇਂ ਧੌਣ 'ਚ ਸਰੀਆ ਜਿਹਾ ਪਾ ਕੇ ਵੱਖਰਾ ਜਿਹਾ ਆਪਣੇ ਆਪ ਨੂੰ ਸ਼ੋਅ ਕਰਨ ਦੀ ਕੋਸ਼ਿਸ਼ ਕਰਦੇ ਆ। ਇਹ ਬਾਬਾ ਜੀ ਦੀ ਗੱਲ ਮੈਂ ਉਦੋਂ ਦੀ ਲੜ ਬੰਨੀ ਹੋਈ ਆ ਤੇ ਸਾਡੇ ਵੱਲੋਂ ਹਮੇਸ਼ਾ ਹੀ ਕੋਸ਼ਿਸ਼ ਰਹਿੰਦੀ ਆ ਗੁਰਦੁਆਰਾ ਸਾਹਿਬ ਵੱਲੋਂ ਵੀ ਕਿ ਆਪਾਂ ਇਕੱਠੇ ਰਹੀਏ। ਐਵੇਂ ਹੋ ਸਕਦਾ ਹਰ ਕੌਮ ਵਿੱਚ, ਹਰ ਜਾਤ ਵਿੱਚ ਕੁਝ ਗਲਤ ਅਨਸਰ ਹੋਣ, ਉਹਨਾਂ ਗਲਤ ਅਨਸਰਾਂ ਦੇ ਕਰਕੇ ਆਪਾਂ ਪੂਰੇ ਧਰਮ ਨੂੰ ਜਾਂ ਪੂਰੀ ਜਾਤ ਨੂੰ ਹੀ ਸੰਬੋਧਿਤ ਕਰਕੇ ਜਦੋਂ ਆਪਾਂ ਸਟੇਜ ਤੋਂ ਕੋਈ ਸ਼ਬਦ ਉਚਾਰਨ ਕਰਦੇ ਹਾਂ, ਤਾਂ ਜਿਹੜੇ ਉੱਥੇ ਉਸ ਜਾਤ ਜਾਂ ਧਰਮ ਦੇ ਜਾਂ ਉਸ ਫਿਰਕੇ ਦੇ ਲੋਕ ਜਿਨ੍ਹਾਂ ਦੀ ਉਸ ਧਰਮ ਵਿੱਚ ਸ਼ਰਧਾ ਆਸਥਾ ਹੁੰਦੀ ਆ, ਬੜੇ ਨਿਤਨੇਮ ਨਾਲ ਆਉਂਦੇ ਨੇ, ਤੇ ਉਹਨਾਂ ਦੇ ਮਨਾਂ ਵਿੱਚ ਵੀ ਪੈਦਾ ਹੁੰਦੀ ਆ, ਜੇ ਉੱਥੇ ਜਾਈਦਾ ਤੇ ਉੱਥੇ ਤੇ ਸਾਨੂੰ ਇਸ ਤਰ੍ਹਾਂ ਸੰਬੋਧਿਤ ਕੀਤਾ ਜਾਂਦਾ। ਬਸ ਇਹਨਾਂ ਸ਼ਬਦਾਂ ਨਾਲ ਮੈਂ ਤੁਹਾਡਾ ਸਾਰਿਆਂ ਦਾ ਔਰ ਗੁਰੂ ਗ੍ਰੰਥ ਸਾਹਿਬ ਜੀ ਦਾ, ਜਿਨ੍ਹਾਂ ਦੇ ਸੱਦੇ ਦੇ ਉੱਪਰ, ਜਿਵੇਂ ਪਹਿਲਾਂ ਦੱਸਿਆ ਗਿਆ ਕਿ ਸਭ ਕੁਝ ਹੁਕਮ ਦੇ ਨਾਲ ਹੀ ਹੁੰਦਾ। ਜਦੋਂ ਕਿਸੇ ਦਾ ਹੁਕਮ ਹੋਇਆ ਅਕਾਲ ਪੁਰਖ ਦਾ, ਉਦੋਂ ਹੀ ਇਹੋ ਜਿਹੀਆਂ ਗੱਲਾਂ ਹੁੰਦੀਆਂ ਨੇ। ਤੇ ਸਾਡੀ ਕਿੱਥੇ ਔਕਾਤ ਕਿ ਅਸੀਂ ਇਸ ਮਾਈਕ ਤੇ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਵਿੱਚ ਖੜੇ ਹੋ ਕੇ ਕੁਝ ਬੋਲ ਸਕੀਏ। ਜਦੋਂ ਉਹਨਾਂ ਦਾ ਹੁਕਮ ਹੋਇਆ, ਉਦੋਂ ਹੀ ਬੋਲਣ ਦਾ ਮੌਕਾ ਮਿਲਦਾ, ਉਦੋਂ ਹੀ ਕੁਝ ਕਰਨ ਦਾ ਮੌਕਾ ਮਿਲਦਾ। ਤੇ ਅੱਜ ਸਭ ਤੋਂ ਵੱਡੀ ਜ਼ਰੂਰਤ ਹੈ ਸਾਨੂੰ ਕੁਝ ਨਾ ਕੁਝ ਕਰਨ ਦੀ, ਔਰ ਕਰਨ ਲਈ ਦੋਵਾਂ ਪਾਸਿਓਂ ਹੀ ਸਾਨੂੰ ਇਕੱਠੇ ਹੋਣਾ ਚਾਹੀਦਾ, ਸਾਨੂੰ ਆਪਸ ਵਿੱਚ ਪਿਆਰ ਬਣਾਉਣਾ ਚਾਹੀਦਾ। ਜਿਹੜੇ ਕੁੜੱਤਣ ਬੋਲਦੇ ਨੇ, ਜਿਹੜੇ ਸਾਨੂੰ ਲੜਾਉਣ ਦੀ ਕੋਸ਼ਿਸ਼ ਕਰਦੇ ਨੇ, ਗੁਰੂ ਜੀ ਇੱਕ ਗੱਲ ਹੋਰ ਕਹਿੰਦੇ ਕਿ ਧਰਮ ਦੇ ਵਿੱਚ ਰਾਜਨੀਤੀ ਨਹੀਂ ਹੋਣੀ ਚਾਹੀਦੀ। ਧਰਮ ਦੇ ਕੰਮ ਵਿੱਚ ਕਦੀ ਰਾਜਨੀਤੀ ਨਹੀਂ ਹੋਣੀ ਚਾਹੀਦੀ। ਰਾਜਨੀਤੀ ਵਿੱਚ ਜਦੋਂ ਧਰਮ ਜਾਏਗਾ, ਉਦੋਂ ਰਾਜਨੀਤੀ ਸੁਧਰੇਗੀ। ਜੇ ਅਸੀਂ ਆਪਣੇ ਧਾਰਮਿਕ ਸਥਾਨਾਂ ਦੇ ਉੱਪਰ ਰਾਜਨੀਤੀ ਕਰਾਂਗੇ ਤਾਂ ਫਿਰ ਜੋ ਉਦੋਂ ਹੋਇਆ ਤੇ ਹੁਣ ਵੀ ਉਹ ਕੁਝ ਹੀ ਹੋ ਰਿਹਾ। ਇਹਨਾਂ ਸ਼ਬਦਾਂ ਨਾਲ ਮੈਂ ਖਿਮਾ ਦਾ ਜਾਚਕ ਹਾਂ। ਜੇ ਮੇਰੇ ਵੱਲੋਂ ਕੋਈ ਸ਼ਬਦ ਵਾਧਾ ਘਾਟਾ ਬੋਲਿਆ ਗਿਆ ਹੋਵੇ, ਕਿਸੇ ਦੇ ਮਨ ਨੂੰ ਠੇਸ ਪਹੁੰਚੀ ਹੋਵੇ, ਤਾਂ ਮੈਂ ਮਾਫੀ ਚਾਹਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।